ਅੱਜ ਦੀ ਨੌਜਵਾਨੀ ਗੁਰੂ ਸਾਹਿਬ ਦੇ ਦੱਸੇ ਸਿਧਾਂਤ ਦੇ ਅਨੁਸਾਰ ਜਾਂ guru ghar ਦੇ ਨਾਲ ਤੁਸੀਂ ਲੰਮੇ ਸਮੇਂ ਤੋਂ guru ghar ਦੀ ਸੇਵਾ ਕਰ ਰਹੇ ਹੋ, ਜੁੜ ਰਹੀ ਹੈ?
ਜਿਹੜਾ ਇੱਧਰ ਗ੍ਰੰਥੀ ਬਣਨਾ, ਰਾਗੀ ਬਣਨਾ, ਇਸ ਪਾਸੇ ਪਤਾ ਨਹੀਂ ਕਿਉਂ ਪਾਸਾ ਵੱਟਦੇ ਆ। ਉਹ ਠੀਕ ਹੈ ਵੀ ਪੱਗ ਧਾਰਨ ਕਰਦੇ, ਦਸਤਾਰਾਂ ਸਜਾਉਂਦੇ ਆ ਤੇ ਜੁੜ ਰਹੇ ਨੇ।
ਤੁਹਾਨੂੰ ਇਹਦੇ ਮਗਰਲਾ ਕਾਰਨ ਕੀ ਲੱਗਦਾ? ਕਿਉਂਕਿ ਬਹੁਤ ਵੱਡਾ ਅਹੁਦਾ granthi singh ਦਾ।
ਕੁਛ ਹਾਲਾਤ ਹੀ ਇਸ ਤਰ੍ਹਾਂ ਦੇ ਹੈ ਕਲਯੁਗ ਦਾ ਸਮਾਂ ਹੈ, ਬੱਚਿਆਂ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਧਾਰਮਿਕ ਗੱਲਾਂ।
ਜੀ, ਹੂੰ
ਤੇ ਬਾਕੀ ਮਾਨ ਸਤਿਕਾਰ ਹੈ ਜਿਹੜਾ, ਉਹ ਵੀ ਬੱਚੇ ਜਿਹੇ ਜਿਹੇ ਵੀ ਮਾਂ ਪਿਓ ਜਿਹੇ ਹੋ ਰਿਹਾ, ਇਸ ਕਰਕੇ ਵੀ ਅਗਲਾ ਕਹਿੰਦਾ ਹੋਰ ਕੰਮ ਕਰਨੇ ਕੋਈ ਜ਼ਰੂਰੀ ਹੈ ਕੰਮ ਕਰਨਾ। ਮਾਇਆ ਗੁਜ਼ਰਾਨ ਹੈ, ਇਹਦੇ ਨਾਲ ਗੁਜ਼ਾਰਾ ਨਹੀਂ ਚੱਲਦਾ। ਦੋ ਰੁਪਏ ਘੱਟ ਬਾਅਦ ਚੋਂ ਉਤਾਰਦੇ ਉੱਤਰ ਜਾਈ, ਸਮਝ ਗਏ ਨਹੀਂ?
ਹੂੰ
ਇਹਨਾਂ ਗੱਲਾਂ ਵਾਸਤੇ ਤਾਂ ਮਾਇਆ ਬਣੀ, ਪਰ ਆਏ ਨੀ ਵੀ ਢੇਰ ਲਾਏ ਜਾਣ, ਮਾਇਆ ਇਕੱਠੀ ਕਰੀ ਜਾਵੇ, ਉਹ ਨਹੀਂ ਠੀਕ ਹੈ।
ਜੀ।
ਗੁਰੂ ਸਾਹਿਬ ਕਹਿੰਦੇ ਆ ਵੀ ਮਾਇਆ ਆਉਂਦੀ ਹੈ, ਲੋੜਵੰਦਾਂ ਨੂੰ ਦਿੱਤੀ ਜਾਵੇ।
ਜੀ।
ਜਿਵੇਂ ਗੁਰੂ ਕੀ ਗੋਰ ਗਰੀਬ ਦਾ ਮੂੰਹ ਕਿਹਾ, ਇਸ ਤਰ੍ਹਾਂ ਹੀ ਲੋੜਵੰਦ ਦੀਆਂ ਲੋੜਾਂ ਪੂਰੀਆਂ ਕੀਤੀਆਂ ਜਾਣ।
ਹੂੰ guru ghar ਦੇ granthi singh ਦਾ ਹੁੰਦਾ ਉਹ ਮਾਣ ਸਤਿਕਾਰ ਹੈ ਅੱਜ ਦੇ ਟਾਈਮ ਦੇ ਵਿੱਚ?
ਘੱਟ ਜੀ,
ਹੂੰ
ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ ਨਾ, ਉਹਨਾਂ ਨਹੀਂ ਹੈ। ਆਹ ਡੇਰੇ ਡੇਰਾਬਾਦ ਨੇ ਐਂ ਕਰਤਾ, ਇਕਵੰਜਾ ਪਾਠ ਕਰਦੇ, ਇਕਤਾਲੀ ਕਰਾ ਲਓ ਜੀ, ਐਂ ਕਰ ਲਓ ਜੀ, ਸੰਪਟ ਕਰਾ ਲਓ ਜੀ।
ਹੂੰ
ਇਹ ਸਭ ਮਨੋਂ ਘੜਤ ਗੱਲਾਂ ਨੇ।
ਡੇਰਾਬਾਦ ਨੇ ਫਰਕ ਪਾਇਆ, ਚੀਜ਼ ਮੰਨਦੇ ਹੋ?
ਹਾਂਜੀ ਹਾਂ, ਬਿਲਕੁਲ ਬਿਲਕੁਲ।
ਪਰ ਜਿਵੇਂ ਹੁਣ ਗਰਮੀ ਆਉਂਦੀ ਆ, ਲੋਕ ਪਹਾੜਾਂ ਵੱਲ ਨੂੰ ਪਰਮਾਤਮਾ ਲੱਭਣ ਦੇ ਲਈ ਤੁਰਦੇ ਆ
ਪਰਮੇਸ਼ਰ ਤਾਂ ਵਸੀ ਰੱਬ ਹਾਲੀਆ ਜੰਗਲ ਕਿਆ ਢੂੰਡੇ।
ਜੀ।
ਉਹ ਕਹਿੰਦੇ ਫਰੀਦ ਸਾਹਿਬ ਦੀ ਬਾਣੀ ਹੈ ਵੀ ਰੱਬ ਹੈ ਜਿਹੜਾ ਪਰਮੇਸ਼ਰ ਹੈ, ਪਰਮਾਤਮਾ, ਉਹ ਤਾਂ ਹਿਰਦੇ ਅੰਦਰ ਵਸਦਾ, ਤੇ ਜੰਗਲਾਂ 'ਚ ਕੀ ਲੱਭਦਾ?
ਹੂੰ
ਉੱਥੇ ਵਣ ਕੰਡੇ ਮੋਹੜੇ,
ਜੀ ਹੂੰ
ਉਸ ਦੇ ਕੰਡੇ ਆ ਮੋਹੜੇ ਆ, ਆਹੀ ਕੁਛ ਹੈ, ਠੋਕਰਾਂ ਖਾਣੀਆਂ।
ਗੁਰੂ ਦੇ ਨਾਲ ਜੁੜਨਾ ਚਾਹੀਦਾ
ਪਰਮੇਸ਼ਰ ਨਾਲ ਜੁੜ ਕੇ ਨਿਭਾਓ ਜੀ।
ਜੀ।
ਗੁਰੂ ਦੇ ਸਿਧਾਂਤ ਨੂੰ ਅਪਣਾਉਣਾ ਪਊਗਾ, ਗੁਰੂ ਨੂੰ ਪੜ੍ਹਨਾ, ਖੋਜਣਾ, ਵਿਚਾਰਨਾ ਪਊਗਾ, ਫੇਰ ਕੋਈ ਗੱਲ ਰਾਹ ਪਊਗੀ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ singh ਸਿਧਾਣਾ। ਅਸੀਂ ਮੌਜੂਦ ਹਾਂ ਜ਼ਿਲ੍ਹਾ ਬਠਿੰਡਾ ਦੇ ਸਿਲਬਰਾ ਨਗਰ ਦੇ ਵਿੱਚ। punjab ਦਾ ਮਾਣਮੱਤਾ ਨਗਰ ਆ ਸਿਲਬਰਾ।
ਔਰ guru ghar ਦੇ ਵਜ਼ੀਰ ਦੇ ਨਾਲ ਗੱਲਬਾਤ ਕਰਾਂਗੇ, guru ghar ਦੇ granthi singh ਦੇ ਨਾਲ। ਵੱਡਾ ਅਹੁਦਾ ਹੁੰਦਾ granthi singh ਦਾ। granthi singh Guru Sahib ਦੇ ਦੱਸੇ ਸਿਧਾਂਤ ਦੇ ਅਨੁਸਾਰ ਲੋਕਾਂ ਨੂੰ ਜਿਹੜਾ ਗੁਰੂ ਸਾਹਿਬ ਦਾ ਸਿਧਾਂਤ ਆ ਉਹਦੇ ਬਾਰੇ ਜਾਣੂ ਕਰਵਾਉਂਦਾ, ਕਿਵੇਂ ਆਪਾਂ ਗੁਰੂ ਸਾਹਿਬ ਨਾਲ ਜੁੜ ਸਕਦੇ ਹਾਂ। ਵੱਡੀ ਜ਼ਿੰਮੇਵਾਰੀ ਜਿਹੜੀ ਆ ਉਹ granthi singh ਦੇ ਮੋਢਿਆਂ ਤੇ ਹੁੰਦੀ ਹੈ। ਉੱਥੇ ਹੀ ਜੂਨ ਮਹੀਨਾ ਚੱਲ ਰਿਹਾ, ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਜੋ ਵਰਤਾਰਾ ਤਤਕਾਲੀ ਉਸ ਟਾਈਮ ਦੀ ਕਾਂਗਰਸ ਸਰਕਾਰ ਦੇ ਵੱਲੋਂ ਵਰਤਾਇਆ ਗਿਆ ਨਿਹੱਥੇ ਲੋਕਾਂ ਦੇ ਉੱਪਰ, ਉਹ ਸਮਾਂ ਵੀ ਜਿਹੜਾ singh sahib ਨੇ ਦੇਖਿਆ, ਉਹ ਸਮੇਂ ਬਾਰੇ ਵੀ ਗੱਲਬਾਤ ਕਰਾਂਗੇ ਆਪਾਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੋ singh sahib?
ਠੀਕ ਹੈ, ਚੱਲ ਜੀ।
singh sahib, ਆਪਾਂ ਇੱਥੋਂ ਹੀ ਸ਼ੁਰੂਆਤ ਕਰਦੇ ਹਾਂ ਕਿ ਇੱਕ granthi singh ਦੀ ਜ਼ਿੰਮੇਵਾਰੀ ਕੀ ਬਣਦੀ ਹੈ?
granthi singh ਦੀ ਜ਼ਿੰਮੇਵਾਰੀ ਤੇ ਗੁਰੂ ਸਾਹਿਬ ਦੀ ਸਾਂਭ ਸੰਭਾਲ ਕਰਨਾ ਤੇ ਬੱਚਿਆਂ ਨੂੰ ਇਸ ਪਾਸੇ ਲਾਉਣ ਦੀ ਕੋਸ਼ਿਸ਼ ਕਰਨੀ, ਗੁਰਮਤਿ ਦੀ ਵਿੱਦਿਆ ਦੇਣੀ ਤਾਂ ਕਿ ਉਹ ਵੀ ਆਪਣਾ ਜਿਹੜਾ ਜਨਮ ਹੈ ਸਫਲਾ ਕਰ ਸਕਣ, ਸੁਧਾਰ ਸਕਣ।
ਜੀ ਜੀ ਜੀ।
ਹਾਂਜੀ,
ਅੱਜ ਦੀ ਨੌਜਵਾਨੀ ਗੁਰੂ ਸਾਹਿਬ ਦੇ ਦੱਸੇ ਸਿਧਾਂਤ ਦੇ ਅਨੁਸਾਰ ਜਾਂ guru ghar ਦੇ ਨਾਲ ਤੁਸੀਂ ਲੰਮੇ ਸਮੇਂ ਤੋਂ guru ghar ਦੀ ਸੇਵਾ ਕਰ ਰਹੇ ਹੋ, ਜੁੜ ਰਹੀ ਹੈ?
ਜੁੜ ਰਹੇ ਜੀ, ਪਰ ਜਿਹੜਾ ਇੱਧਰ ਗ੍ਰੰਥੀ ਬਣਨਾ, ਰਾਗੀ ਬਣਨਾ, ਇਸ ਪਾਸੇ ਪਤਾ ਨਹੀਂ ਕਿਉਂ ਪਾਸਾ ਵੱਟਦੇ ਆ। ਊਂ ਠੀਕ ਹੈ ਵੀ ਪੱਗ ਧਾਰਨ ਕਰਦੇ, ਦਸਤਾਰਾਂ ਸਜਾਉਂਦੇ ਆ ਤੇ ਜੁੜ ਰਹੇ ਨੇ, ਫਰਕ ਪਿਆ ਵਾ ਪ੍ਰਚਾਰ ਦੇ ਨਾਲ।
ਹੂੰ ਜੀ। singh sahib, ਤੁਸੀਂ ਬਹੁਤ ਵੱਡੀ ਗੱਲ ਕਹੀ ਹੈ ਕਿ ਅੱਜ ਦੀ ਜਿਹੜੀ ਨੌਜਵਾਨੀ ਪੀੜ੍ਹੀ ਆ ਉਹ granthi singh ਬਣ ਨਹੀਂ ਰਹੀ। ਤੁਹਾਨੂੰ ਇਹਦੇ ਮਗਰਲਾ ਕਾਰਨ ਕੀ ਲੱਗਦਾ? ਕਿਉਂਕਿ ਬਹੁਤ ਵੱਡਾ ਅਹੁਦਾ granthi singh ਦਾ।
ਕਾਰਨ ਤਾਂ ਜੀ ਬਸ ਕੁਛ ਹਾਲਾਤ ਹੀ ਇਸ ਤਰ੍ਹਾਂ ਦੇ ਹੈ, ਕਲਯੁਗ ਦਾ ਸਮਾਂ ਹੈ, ਬੱਚਿਆਂ ਨੂੰ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਧਾਰਮਿਕ ਗੱਲਾਂ,
ਜੀ ਹੂੰ
ਤੇ ਬਾਕੀ ਮਾਨ ਸਤਿਕਾਰ ਹੈ ਜਿਹੜਾ ਉਹ ਵੀ ਬੱਚੇ ਜਿਹੇ ਜਿਹੇ ਮਾਂ ਪਿਓ ਜਿਹਾ ਹੋ ਰਿਹਾ, ਇਸ ਕਰਕੇ ਵੀ ਅਗਲਾ ਕਹਿੰਦਾ ਹੋਰ ਕੰਮ ਕਰਨੇ ਕੋਈ ਜ਼ਰੂਰੀ ਹੈ ਕੰਮ ਕਰਨਾ।
ਜੀ। ਤੁਸੀਂ ਕਿਵੇਂ ਆਪਣੀ ਬਿਰਤੀ guru ghar ਨਾਲ ਜੋੜਦੇ ਹੋ, ਗੁਰੂ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਹੋ? ਤੁਹਾਨੂੰ ਕਿੰਨੇ ਸਾਲ ਹੋ ਗਏ guru ghar ਦੀ ਸੇਵਾ ਨਿਭਾਉਂਦਿਆਂ ਨੂੰ
ਮੈਨੂੰ ਜੀ ਘੱਟ ਤੋਂ ਘੱਟ ਤਾਂ ਚਾਲੀ ਪੰਤਾਲੀ ਸਾਲ ਹੋ ਗਏ ਨੇ, ਤੀਹ ਸਾਲ ਤੇ ਇੱਥੇ ਹੀ ਹੋ ਗਏ, ਬੱਤੀ ਸਾਲ ਹਾਂਜੀ।
ਸਿਲਵਰਾ ਨਗਰ ਦੇ ਵਿੱਚ? ਹੂੰ।
ਇਸ ਤੋਂ ਪਹਿਲਾਂ ਮੈਂ ਰਿਹਾ ਕੜੇਲੇ, ਫਿਰ ਢਿੱਲਵਾਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ 'ਚ ਸੇਵਾ ਕੀਤੀ।
ਜੀ।
ਹਾਂਜੀ।
guru ghar ਦੇ ਵਜ਼ੀਰ ਬਣਨ ਤੋਂ ਪਹਿਲਾਂ ਜੀਵਨ ਕਿਵੇਂ ਸੀਗਾ? guru ghar ਨਾਲ ਜੁੜ ਕੇ ਜੀਵਨ ਦੇ ਵਿੱਚ ਤਬਦੀਲੀ ਕੀ ਆਈ ਹੈ?
ਜੀਵਨ ਤਾਂ ਸੌਖਾ ਹੋਇਆ ਜੀ, ਬੁਰੇ ਕੰਮਾਂ ਤੋਂ ਬਚੇ ਹਾਂ, ਮਾੜੀ ਸੰਗਤ ਤੋਂ ਬਚੇ ਹਾਂ, ਸੋਹਣਾ ਜੀਵਨ ਨਿਰਵਾਹ ਹੋ ਰਿਹਾ ਵਧੀਆ ਹਾਂਜੀ।
ਹੂੰ ਹੂੰ ਜੀ। ਪਰ ਅੱਜ ਕੱਲ੍ਹ singh sahib ਲੋਕਾਂ ਦੇ ਵਿੱਚ ਧਾਰਨਾ ਹੈ ਕਿ ਜੀਵਨ ਆ ਜਿਹੜਾ ਉਹ ਪੈਸੇ ਨਾਲ ਸੌਖਾ ਹੁੰਦਾ।
ਨਹੀਂ, ਮਨ ਨੂੰ ਸੰਤੁਸ਼ਟੀ ਚਾਹੀਦੀ, ਪੈਸੇ ਨਾਲ ਕੋਈ ਬਾਹਲਾ ਮਨ ਸੌਖਾ ਨਹੀਂ ਹੁੰਦਾ।
ਜੀ।
ਹਾਂ,
ਪੈਸਾ ਜ਼ਰੂਰਤ ਹੈ,
ਜ਼ਰੂਰਤ ਹੈ, ਹੈ ਤਾਂ ਗੁਜਰਾਨ, ਮਾਇਆ ਗੁਜਰਾਨ ਪੁੱਤ ਨਿਸ਼ਾਨ ਜਿਵੇਂ ਕਹਿੰਦੇ ਨੇ।
ਗੁਰੂ ਸਾਹਿਬ ਦਾ ਸਿਧਾਂਤ ਹੈ।
ਹਾਂ
ਜੀ।
ਮਾਇਆ ਗੁਜਰਾਨ ਹੈ, ਇਹਦੇ ਨਾਲ ਗੁਜ਼ਾਰਾ ਨਹੀਂ ਚੱਲਦਾ। ਦੋ ਰੁਪਏ ਘੱਟ ਬੱਸ 'ਚ ਉਤਾਰਦੇ ਉਤਰ ਜਾਈ, ਸਮਝ ਗਏ ਨੀ?
ਹੂੰ।
ਇਹਨਾਂ ਗੱਲਾਂ ਵਾਸਤੇ ਤਾਂ ਮਾਇਆ ਬਣੀ, ਪਰ ਆਏ ਨੀ ਵੀ ਢੇਰ ਲਾਏ ਜਾਣ, ਮਾਇਆ ਇਕੱਠੀ ਕਰੀ ਜਾਵੇ, ਉਹ ਨਹੀਂ ਠੀਕ ਹੈ।
ਜੀ।
ਗੁਰੂ ਸਾਹਿਬ ਕਹਿੰਦੇ ਆ ਵੀ ਮਾਇਆ ਆਉਂਦੀ ਹੈ, ਲੋੜਵੰਦਾਂ ਨੂੰ ਦਿੱਤੀ ਜਾਵੇ।
ਜੀ।
ਜਿਵੇਂ ਗੁਰੂ ਕੀ ਗੋਰ ਗਰੀਬ ਦਾ ਮੂੰਹ ਕਿਹਾ, ਇਸ ਤਰ੍ਹਾਂ ਹੀ ਲੋੜਵੰਦ ਦੀਆਂ ਲੋੜਾਂ ਪੂਰੀਆਂ ਕੀਤੀਆਂ ਜਾਣ।
ਹੂੰ। ਜੀ।
ਹਾਂਜੀ।
ਤੁਹਾਨੂੰ ਲੱਗਦਾ ਕਿ ਲੋਕ ਇਸ ਸਿਧਾਂਤ ਦੇ ਉੱਪਰ ਪਹਿਰਾ ਦੇ ਰਹੇ ਆ?
ਕੁਛ ਪਰਸੈਂਟ ਹੈਗੇ ਜੀ ਹੁਣ। ਹਾਂ
ਜੀ।
ਸਮਾਂ ਤਬਦੀਲ ਹੋ ਰਿਹਾ, ਵਿੱਚ ਦੀ ਤਾਂ ਬਿਲਕੁਲ ਬੜਾ ਖਰਾਬ ਹੋ ਗਿਆ ਸੀ, ਹੁਣ ਫੇਰ ਥੋੜ੍ਹਾ ਜਿਹਾ ਲੋਕ ਇਸ ਪਾਸੇ ਨੂੰ ਆਏ ਨੇ, ਕਰਦੇ ਸਤਿਕਾਰ ਇੱਕ ਦੂਜੇ ਦਾ।
ਹੂੰ। ਜੀ।
ਹਾਂ,
ਤੁਸੀਂ ਮਾਣ ਸਤਿਕਾਰ ਦੀ ਗੱਲ ਕੀਤੀ ਹੈ, ਜੋ ਇੱਕ ਮਾਣ ਸਤਿਕਾਰ guru ghar ਦੇ granthi singh ਦਾ ਹੁੰਦਾ, ਉਹ ਮਾਣ ਸਤਿਕਾਰ ਹੈ ਅੱਜ ਦੇ ਟਾਈਮ ਦੇ ਵਿੱਚ?
ਘੱਟ ਹੈ ਜੀ,
ਹੂੰ।
ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ ਨਾ, ਉਹਨਾਂ ਨਹੀਂ ਹੈ।
ਹੂੰ।
ਇਹਦੇ 'ਚ ਕਾਰਨ ਸਾਰੇ ਬਣ ਜਾਂਦੇ, ਕੁਛ ਗ੍ਰੰਥੀਆਂ ਦਾ ਵੀ ਇਸ ਤਰ੍ਹਾਂ ਦਾ, ਕੁਛ ਲੋਕਾਂ ਦਾ ਰੁਝਾਨ ਇਸ ਤਰ੍ਹਾਂ ਦਾ।
ਜੀ।
ਹਾਂਜੀ, ਰਲ ਮਿਲ ਕੇ।
singh sahib, ਇੱਕ ਹੋਰ ਅਹਿਮ ਸਵਾਲ ਹੈ ਇੱਥੇ, ਜਿਵੇਂ ਅੱਜ ਕੱਲ੍ਹ ਮੁੱਲ ਦੇ ਪਾਠ ਕਰਾਏ ਜਾਂਦੇ ਆ, ਕਿ ਮੁੱਲ ਦੇ ਪਾਠਾਂ ਦੇ ਨਾਲ ਛੁਟਕਾਰਾ ਹੋ ਸਕਦਾ, ਸੰਭਵ ਹੈ?
ਹੂੰ ਨਹੀਂ, ਅਸਲ ਦੇ ਵੱਡਾ ਤੇ ਇਹ ਵੀ ਪਾਠ ਜਿੰਨਾ ਕਰਨਾ, ਥੋੜ੍ਹਾ ਕਰਨਾ, ਬਾਹਲਾ ਕਰਨਾ, ਜੇ ਆਪ ਕਰਿਆ ਜਾਵੇ, ਘਰ ਦੇ ਵਿੱਚ ਆਪ ਪੜ੍ਹਿਆ ਜਾਵੇ, ਉਹਨੂੰ ਘੋਖਿਆ ਜਾਵੇ, ਅਸਲ ਫਲ ਤਾਂ ਉਹੀ ਹੈ।
ਹੂੰ। ਜੀ।
ਉਹ ਠੀਕ ਹੈ ਵੀ ਹੁਣ ਲੋਕਾਂ ਦਾ ਚੱਲਦਾ ਆ, ਡੇਰੇ ਡੇਰਾਬਾਜ਼ ਨੇ ਐਂ ਕਰਤਾ, ਇਕਵੰਜਾ ਪਾਠ ਕਰ ਦਿਓ ਜੀ, ਇਕਤਾਲੀ ਕਰਾ ਲਓ ਜੀ, ਐਂ ਕਰ ਲਓ ਜੀ, ਸੰਪਟ ਕਰਾ ਲਓ ਜੀ, ਇਹ ਸਭ ਮਨੋਂ ਘੜਤ ਗੱਲਾਂ ਨੇ।
ਹੂੰ। ਡੇਰਾਬੰਦ ਨੇ ਫਰਕ ਪਾਇਆ, ਚੀਜ਼ ਮੰਨਦੇ ਹੋ?
ਹਾਂਜੀ ਹਾਂ, ਬਿਲਕੁਲ।
ਜੀ।
ਡੇਰਾਬਾਜ਼ ਨੇ ਤਾਂ ਪਾਏ ਫਰਕ ਜੀ।
ਜੀ।
ਹਾਂ, ਤਾਂ
ਜਿਵੇਂ singh sahib, ਜਿਵੇਂ ਹੁਣ ਪ੍ਰਮਾਤਮਾ ਤਾਂ ਕਹਿੰਦੇ ਬੰਦੇ ਦੇ ਅੰਦਰ ਹੀ ਵਸਦਾ, ਮਨ ਦੇ ਵਿੱਚ ਹੈ, ਪਰ ਜਿਵੇਂ ਹੁਣ ਗਰਮੀ ਆਉਂਦੀ ਆ, ਲੋਕ ਪਹਾੜਾਂ ਵੱਲ ਨੂੰ ਪ੍ਰਮਾਤਮਾ ਲੱਭਣ ਦੇ ਲਈ ਤੁਰਦੇ ਆ।
ਬਿਲਕੁਲ, ਇਹ ਤਾਂ ਫਿਰ ਕੋਈ ਉਹ ਚੰਗੀ ਗੱਲ ਨਹੀਂ ਹੈ।
ਹੂੰ।
ਉਹ ਇਸ ਤਰ੍ਹਾਂ ਜਾਣਾ ਤਾਂ ਪਰਮੇਸ਼ਰ ਤਾਂ ਵਸੀ ਰੱਬ ਹਾਲੀਆ ਜੰਗਲ ਕਿਆ ਢੂੰਡੇ।
ਜੀ। ਜੀ।
ਉਹ ਕਹਿੰਦੇ ਫਰੀਦ ਸਾਹਿਬ ਦੀ ਬਾਣੀ ਹੈ ਵੀ ਰੱਬ ਹੈ ਜਿਹੜਾ ਪਰਮੇਸ਼ਰ ਹੈ, ਪਰਮਾਤਮਾ, ਉਹ ਤਾਂ ਹਿਰਦੇ ਦੇ ਵਸਦਾ, ਤੇ ਜੰਗਲਾਂ 'ਚ ਕੀ ਲੱਭਦਾ?
ਹੂੰ।
ਉੱਥੇ ਵਣ ਕੰਡੇ ਮੋਹੜੇ,
ਜੀ। ਹੂੰ।
ਉਸਦੇ ਕੰਡੇ ਆ ਮੋਹੜੇ ਆ, ਆਹੀ ਕੁਛ ਹੈ, ਠੋਕਰਾਂ ਖਾਣੀਆਂ।
ਜੀ।
ਮਨ ਬਿਰਤੀ ਨੂੰ ਟਿਕਾ ਕੇ ਉਹ ਪਰਮੇਸ਼ਰ ਨੂੰ ਹਾਜ਼ਰ ਜਾਣ ਕੇ ਯਾਦ ਕੀਤਾ ਜਾਵੇ ਤਾਂ ਅੰਦਰ ਹੀ ਪ੍ਰਗਟ ਹੁੰਦਾ।
ਹੂੰ।
ਇਹ ਗੱਲ ਤੁਸੀਂ ਸਵੀਕਾਰ ਕਰਦੇ ਹੋ ਕਿ ਜਿਹੜਾ ਇਨਸਾਨ ਹੈ, ਇਨਸਾਨ ਨੂੰ ਪਰਮਾਤਮਾ ਨੇ ਬਣਾਇਆ, ਜਿਹੜੇ ਹੋਰ ਜੀਵ ਜੰਤੂ ਧਰਤੀ ਦੇ ਉੱਪਰ ਰਹਿ ਰਹੇ ਆ, ਚਾਹੇ ਉਹ ਧਰਤੀ ਦੇ ਉੱਪਰ ਹੈ, ਚਾਹੇ ਉਹ ਧਰਤੀ ਦੇ ਹੇਠ ਹੈ, ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੁਕਾਂ ਦਰਜ ਆ, ਲੱਖ ਪਤਾਲਾ ਪਤਾਲ ਉੜਕ ਉੜਕ ਭਾਲਤ ਕੇ ਵੇਦ ਕਹਿਣ ਇੱਕ ਬਾਤ, ਸਹਿਜ ਅਠਾਰਾਂ ਕਹਿਣ ਕਤੇਬਾ ਅਸੂਲ ਇੱਕ ਧਾਂਤ।
ਹੂੰ
ਲੱਖੇ ਜੀਵ ਜੰਤੂ ਹੈ, ਲੱਖੇ ਹੀ ਅਗਾਸਾਂ ਪਤਾਲ ਹੈ, ਪਰ ਇਨਸਾਨ ਇਹ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰ ਰਿਹਾ?
ਹੂੰ
ਫਿਰ ਕੁਦਰਤ ਦੇ ਨਾਲ ਸਿੱਧੀ ਟੱਕਰ ਕਿਉਂ ਲੈ ਰਹੀ ਹੈ ਸਾਇੰਸ ਅੱਜ ਦੀ ਜਿਹੜੀ ਵਿਗਿਆਨ ਹੈ?
ਉਹ ਜੀ ਇਹ ਤਾਂ ਹੁਣ ਇਸੇ ਤਰ੍ਹਾਂ ਹੀ ਚੱਲੀ ਜਾਂਦਾ ਹੈ।
ਹੂੰ
ਉਹ ਵੈਸੇ ਤਾਂ ਮਤਲਬ ਹੈ ਵੀ ਜਿਹੜੀ ਲਾਲਚ ਬਣੇਗਾ ਨਾ, ਲਾਲਚ ਬਿਰਤੀ ਹੈ, ਇਹੀ ਸਾਰੇ ਢਾਂਚੇ ਖਰਾਬ ਕਰ ਗਈ।
ਹੂੰ ਹੂੰ
ਲਾਲਚ ਤੋਂ ਪਿੱਛੇ ਹਟਿਆ ਜਾਵੇ ਤਾਂ ਫੇਰ ਹੀ ਸਾਰਾ ਟਿਕਿਆ ਹੁੰਦਾ।
ਜੀ, ਮੇਨ ਜੜ ਲਾਲਚ ਹੈ।
ਹਾਂ, ਲਾਲਚ
ਹੂੰ ਸਿੰਘ
ਤ੍ਰਿਸ਼ਨਾ ਵੱਧਦੀ ਜਾਂਦੀ ਹੈ, ਲਾਲਚ ਵੱਧਦੇ ਜਾਂਦੇ ਆ।
ਜੀ। ਬੀਤੇ ਸਮੇਂ ਦੇ ਵਿੱਚ singh sahib ਇੱਕ ਵੀਡੀਓ ਵਾਇਰਲ ਹੁੰਦੀ ਆ, ਉਸ ਵੀਡੀਓ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਇੱਕ ਗੱਲ ਕਹੀ ਗਈ ਸੀ ਕਿ ਮੈਂ granthi singh ਨਹੀਂ ਬਣਨਾ ਚਾਹੁੰਦਾ।
ਠੀਕ ਹੈ ਜੀ,
ਉਹ ਕਹਿੰਦਾ ਮੈਂ ਕੋਈ ਹੋਰ ਜੌਬ ਕਰਨੀ ਮੁਨਾਸਬ ਸਮਝੂੰਗਾ, ਪਰ ਮੈਂ granthi singh ਨਹੀਂ ਬਣਨਾ।
ਠੀਕ ਹੈ ਜੀ, ਫਿਰ ਇਹ ਗੱਲ
ਕਿ ਇਸ ਤਰੀਕੇ ਦੇ ਨਾਲ ਜੋ ਵਰਤਾਰਾ ਸਮਾਜ ਦੇ ਵਿੱਚ ਚੱਲ ਰਿਹਾ, ਜੋ ਤੁਸੀਂ ਪਹਿਲਾਂ ਮਾਣ ਸਤਿਕਾਰ ਦੀ ਗੱਲ ਕਹੀ ਹੈ, ਉਹੀ ਮਾਣ ਸਤਿਕਾਰ ਬਹਾਲ ਹੋਵੇ, ਚਾਹੇ ਉਹ ਭੇਟਾ ਦੀ ਗੱਲ ਹੋਵੇ, ਤਨਖਾਹਾਂ ਦੀ ਗੱਲ ਹੋਵੇ, ਵਧਾ ਚੜਾ ਕੇ ਦਿੱਤੀਆਂ ਜਾਣ, ਤਾਂ ਜਿਹੜੀ ਨੌਜਵਾਨੀ ਆ, ਇਹ ਇਹ ਵੀ ਇੱਕ ਤਰੀਕਾ ਹੈਗਾ ਮੋੜਾ ਪਾਉਣ ਦਾ।
ਹਾਂ ਜੀ, ਫਿਰ ਫਰਕ ਤਾਂ ਪੈਂਦੀ। ਉਹ ਜਿਹੜੇ ਪਹਿਲਾਂ ਕੀ ਲਾਲਚ ਬਿਰਤੀ ਵਾਲੀ ਗੱਲ, ਤ੍ਰਿਸ਼ਨਾ ਜਦੋਂ ਪੂਰੀ ਹੁੰਦੀ ਹੈ ਫਿਰ ਬੰਦਾ ਆਪੇ ਜੁੜ ਜਾਂਦਾ।
ਹੂੰ ਜੋ singh sahib ਇੱਕ ਚੁਰਾਸੀ ਦੇ ਦਿਨ ਚੱਲ ਰਿਹਾ, ਤੁਸੀਂ ਸਾਨੂੰ ਬੰਦ ਕੈਮਰੇ ਤੇ ਦੱਸਿਆ ਕਿ ਤੁਸੀਂ ਉਹ ਤੁਸੀਂ darbar sahib ਗਏ ਸੀ, ਉਹ ਤੁਸੀਂ ਸਮਾਂ ਦੇਖਿਆ, ਤੁਸੀਂ ਵੀ ਉਹ ਆਪਣੇ ਸਮਾਂ ਜਿਹੜਾ ਹੱਡਾਂ ਤੇ ਹੰਢਾਇਆ, ਅੱਜ ਵੀ ਉਹ ਦਿਨ ਚੱਲ ਰਹੇ, ਅੱਜ ਪੰਜ ਜੂਨ ਹੈ।
ਹੂੰ ਬਿਲਕੁਲ
ਜਨਰਲ ਕੁਲਦੀਪ ਬਰਾੜ ਦੇ ਵੱਲੋਂ ਆਪਣੀ ਕਿਤਾਬ ਦੇ ਵਿੱਚ ਇਹ ਗੱਲ ਕਹੀ ਗਈ ਸੀ, ਜੋ ਫੌਜ ਨੂੰ ਚੜ੍ਹਾ ਕੇ ਲੈ ਕੇ ਆਇਆ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਦੋ ਜੂਨ ਦਾ ਦਿਨ ਤਾਂ ਚੁਣਿਆ ਸੀ ਕਿ ਜਿਹੜੀ ਸਿੱਖ ਕੌਮ ਹੈ ਇਕੱਠੀ ਹੋਈ ਹੋਵੇਗੀ ਗੁਰੂ ਅਰਜਨ ਦੇਵ ਜੀ ਦੇ ਦਿਹਾੜੇ ਦੇ ਉੱਪਰ, ਇਹਨਾਂ ਨੂੰ ਇੱਕ ਤਰ੍ਹਾਂ ਚੰਗੀ ਤਰ੍ਹਾਂ ਸੇਕ ਲੱਗੂਗਾ, ਫਿਰ ਸਿਰ ਨਹੀਂ ਚੱਕਣਗੇ।
ਜੀ ਹਾਂ, ਸ਼ਹੀਦੀ ਦਿਹਾੜੇ ਤੇ ਹੂੰ
ਪਰ ਅੱਜ ਸਿੱਖ ਕੌਮ ਕਿੱਥੇ ਜੇ ਖੜੀ ਦੇਖਦੇ ਹੋ?
ਸਿੱਖ ਕੌਮ ਤਾਂ ਜੀ ਚੜ੍ਹਦੀ ਕਲਾ 'ਚ, ਦਿਨੋਂ ਦਿਨ ਚੜ੍ਹਦੀ ਕਲਾ ਜਾ ਰਹੇ ਨੇ।
ਹੂੰ ਜੀ।
ਹਾਂਜੀ, ਇਹ ਸਿੱਖ ਕੌਮ ਕੌਮ ਹੀ ਐਸੀ ਹੈ, ਪਰਵਾਹ ਕਰਨੀ ਹੈ ਹੀ ਨਹੀਂ।
ਹੂੰ
ਇਹਦਾ ਜਿਉਂ ਜਿਉਂ ਮੰਨੂ ਵੜਦਾ ਤਿਉਂ ਤਿਉਂ ਮੰਨੂ ਦਾਤਰੀ ਉਹ ਵਾਲੀ ਗੱਲ ਹੈ।
ਜੀ।
ਦੂਣ ਸਵਾਲੇ ਹੁੰਦੇ ਆ ਤੇ ਚੜ੍ਹਦੀ ਕਲਾ 'ਚ ਜਾਂਦੇ ਸਿੱਖ।
ਹੂੰ ਸਿੱਖਾਂ ਨੂੰ ਹਮੇਸ਼ਾ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਚਾਹੇ ਉਹ ਅਬਦਾਲੀ ਵਰਗਿਆਂ ਦੀ ਗੱਲ ਹੋਵੇ, ਮੱਸਾ ਰੰਗੜ ਵਰਗਿਆਂ ਦੀ ਗੱਲ ਹੋਵੇ, ਪਰ ਸਿੱਖ ਤਾਂ ਦੂਣੇ ਹੋ ਹੋ ਉੱਠੇ ਆ।
ਬਿਲਕੁਲ ਜੀ, ਬਿਲਕੁਲ ਸਹੀ ਗੱਲ।
ਜੀ।
ਹੁਣ ਵੀ ਤਸ਼ੱਦਦ ਹੋ ਰਿਹਾ, ਹੋਰ ਸਭ ਕੁਝ ਹੁੰਦਾ ਹੈ, ਪਰ ਫਿਰ ਵੀ ਜਿਹੜੇ ਹੈਗੇ ਸਿੰਘ ਉਹਦਾ ਚੜ੍ਹਦੀ ਕਲਾ 'ਚ ਹੀ ਰਹਿੰਦੇ ਨੇ।
ਹੂੰ ਜੀ। ਚੜ੍ਹਦੀ ਕਲਾ ਵਾਲੇ singh ਅੱਜ ਵੀ ਹੈਗੇ ਆ?
ਹੈਗੇ ਜੀ,
ਹੂੰ। ਤੁਹਾਡੇ ਮੇਲ ਮਿਲਾਪ ਹੋਏ ਆ ਉਹਨਾਂ ਦੇ ਨਾਲ?
ਬੜੇ ਜੀ,
ਹੂੰ
ਬੜੇ ਸਿੰਘਾਂ ਨਾਲ ਮੇਲ ਮਿਲਾਪ ਹੋਏ ਜੀ ਉਸ ਦੌਰ ਦੇ ਵਿੱਚ।
ਜੀ।
ਬੜੇ ਬੜੇ ਬੰਦੇ ਮਿਲੇ, ਬੜੇ ਬੜੇ ਮੇਲ ਮਿਲਾਪ ਹੋਏ।
ਇੱਕ singh sahib, ਤੁਸੀਂ ਕਹਿ ਰਹੇ ਸੀ ਕਿ ਜਦੋਂ darbar sahib ਦੇ ਉੱਪਰ ਅਟੈਕ ਹੁੰਦਾ ਸੀ, ਉਸ ਤੋਂ ਬਾਅਦ ਦੇ ਵਿੱਚ darbar sahib ਜਾਂਦੇ ਆ ਦੋ ਢਾਈ ਮਹੀਨਿਆਂ ਬਾਅਦ, ਉੱਥੇ ਜਾ ਕੇ ਉਸ ਟਾਈਮ ਦੇ ਵਿੱਚ ਢੱਠਿਆ ਹੋਇਆ ਸੀਗਾ ਅਕਾਲ ਤਖਤ ਸਾਹਿਬ।
ਹਾਂਜੀ ਹਾਂਜੀ ਹਾਂਜੀ, ਟੱਟੇ ਬਸ।
ਹੂੰ
ਨਿਸ਼ਾਨੀਆਂ ਤਾਂ ਹਜੇ ਬਹੁਤ ਹਜੇ ਵੀ ਹੈਗੀਆਂ ਨੇ ਉੱਥੇ ਦੇਖਣ ਨੂੰ ਮਿਲਦੀਆਂ।
ਹੂੰ।
ਹਾਂ, ਉਹ ਤਾਂ ਪੂਰਾ ਹੀ ਸੀਗਾ, ਬੁਰਾ ਬਾਗ ਸੀ, ਬੜਾ ਬੁਰਾ ਹਾਲ ਸੀ।
ਭਾਰਤ ਨੂੰ ਆਪਣਾ ਦੇਸ਼ ਮੰਨਿਆ ਜਾ ਸਕਦਾ?
ਇਹ ਤਾਂ ਹੁਣ ਮਜਬੂਰੀ ਹੈ ਜੀ, ਮੰਨਣਾ ਹੀ ਪੈ ਰਿਹਾ।
ਹੂੰ।
ਉਹ ਜਿਹੜੇ ਹਿਸਾਬ ਨਾਲ ਹਾਲਾਤ ਹੈ, ਜਿਵੇਂ ਸਿੱਖਾਂ ਨੂੰ ਉਸ ਨਿਗਾਹ ਨਾਲ ਵੇਖਿਆ ਜਾਂਦਾ, ਉਸ ਤਰ੍ਹਾਂ ਜੀ ਨਹੀਂ ਕਰਦਾ ਮੰਨਣ ਨੂੰ,
ਹੂੰ
ਪਰ ਹੁਣ ਮਜਬੂਰੀਆਂ ਨੇ, ਉਹ ਕਰੇ ਵੀ ਕੀ ਜਾਵੇ।
ਜੀ। ਅਸੀਂ ਵੀ singh sahib ਜੋ ਚੁਰਾਸੀ ਦੇ ਪਰਿਵਾਰ ਸੀਗੇ ਉਹਨਾਂ ਨਾਲ ਜਾ ਕੇ ਅਸੀਂ ਰਾਬਤਾ ਕੀਤਾ, ਚਾਹੇ ਉਹ ਬਰਨਾਲੇ ਕੋਲੇ ਸੰਘੇੜੇ ਪਿੰਡ ਦੀ ਗੱਲ ਹੋਵੇ, ਕਈ ਕਈ ਜਿਹੜੇ ਪਰਿਵਾਰ ਹੈ ਪੂਰੇ ਦੇ ਪੂਰੇ ਖਤਮ ਕਰ ਦਿੱਤੇ ਗਏ।
ਹੂੰ ਹਾਂਜੀ ਹਾਂਜੀ ਹੂੰ ਬਿਲਕੁਲ ਜੀ, ਬਿਲਕੁਲ, ਹਾਂ।
ਇੱਕ ਅਠਾਰਾਂ ਦਿਨਾਂ ਦਾ ਬੱਚਾ ਜਿਹੜਾ ਅੱਤਵਾਦੀ ਕਹਿ ਕੇ ਗੋਲੀਆਂ ਮਾਰੀਆਂ ਗਈਆਂ।
ਹੂੰ
ਇਸ ਤਰ੍ਹਾਂ sikh ਕੌਮ ਨੂੰ ਮੁਕਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ sikh ਤਾਂ ਅੱਜ ਵੀ ਤਿੰਨ ਕਰੋੜ ਦੇ ਆਸ-ਪਾਸ ਹੈ।
ਬਿਲਕੁਲ ਜੀ, ਬਿਲਕੁਲ। ਹੂੰ
ਜੀ। ਸਿੱਖਾਂ ਨੂੰ ਇਸ ਤਰ੍ਹਾਂ ਮੁਕਾਇਆ ਜਾ ਸਕਦਾ?
ਨਹੀਂ ਜੀ, sikh ਨਹੀਂ ਮੁੱਕਦੇ।
ਹੂੰ
ਇਹ ਦੂਣ ਸਵਾਏ ਹੁੰਦੇ ਆ, ਵੱਧਦੇ ਤੁਰੇ ਜਾਂਦੇ ਆ।
ਹੂੰ
ਕੋਸ਼ਿਸ਼ਾਂ ਤਾਂ ਪਹਿਲਾਂ ਤੇ ਹੋ ਰਹੀਆਂ ਅਬਦਾਲੀ ਵਰਗਾਂ ਤੋਂ ਲੈ ਕੇ
ਜੀ।
ਤੇ ਹੁਣ ਵੀ ਹੋ ਰਹੀਆਂ, ਪਰ ਜਿਹੜੀਆਂ ਕੋਸ਼ਿਸ਼ਾਂ ਨਾ ਉਹਨਾਂ ਦੀਆਂ ਮਨਸੂਬੇ ਉਹ ਪੂਰੇ ਨਹੀਂ ਹੁੰਦੇ।
ਸ਼ਾਇਦ ਤਰੀਕਾ ਵੀ ਬਦਲ ਗਿਆ।
ਹਾਂਜੀ ਹਾਂ, ਤਰੀਕਾ ਲੜਾਈ ਝਗੜਾ ਹੁਣ ਬਾਹਲਾ ਕੁਝ ਕਰਨਾ, ਡਰੱਗ ਡਰੁੱਗ ਹੋਰ ਕਰਕੇ ਇਸ ਤਰ੍ਹਾਂ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ ਜੀ।
ਤਰੀਕੇ ਵੱਖਰੇ ਵੱਖਰੇ ਅਪਣਾ ਲਏ।
ਪਰ ਇਦਾਂ ਦੇ ਸਮੇਂ ਦੇ ਵਿੱਚ ਫਿਰ ਕੀ ਕਰਨਾ ਚਾਹੀਦਾ ਸਿੱਖਾਂ ਨੂੰ, ਨੌਜਵਾਨੀ ਨੂੰ ਗੁਰੂ ਦੇ ਨਾਲ ਜੁੜਨਾ ਚਾਹੀਦਾ?
ਪਰਮੇਸ਼ਰ ਨਾਲ ਜੁੜ ਕੇ ਨਿਭਾਓ ਜੀ।
ਜੀ।
ਗੁਰੂ ਦੇ ਸਿਧਾਂਤ ਨੂੰ ਅਪਣਾਉਣਾ ਪਊਗਾ, ਗੁਰੂ ਨੂੰ ਪੜ੍ਹਨਾ, ਖੋਜਣਾ, ਵਿਚਾਰਨਾ ਪਊਗਾ, ਫੇਰ ਕੋਈ ਗੱਲ ਰਾਹ ਪਊਗੀ।
ਹੂੰ। ਗੁਰੂ ਗ੍ਰੰਥ ਸਾਹਿਬ ਚੋਂ ਬਹੁਤ ਰਾਹ ਨਿਕਲਦੇ ਆ।
ਬੜੇ ਜੀ ਬੜੇ ਹੈ ਹੀ ਸਾਰਾ ਕੁਛ ਇਹਦੇ 'ਚ।
ਹੂੰ
ਇਹ ਤੋਂ ਬਾਹਰ ਅਮਰੀਕਾ, ਕੈਨੇਡਾ ਤੇ ਉੱਥੋਂ ਦੇ ਲੋਕ ਵੀ ਪੂਜਦੇ ਮੰਨਦੇ ਆ।
ਜੀ।
ਵੱਡੇ ਵੱਡੇ ਜਿਹੜੇ ਸਾਇੰਸਦਾਨ ਹੈ ਉਹ ਵੀ ਇਸ ਗੱਲ ਨੂੰ ਮੁੱਖ ਰੱਖਦੇ, ਗੁਰੂ ਗ੍ਰੰਥ ਸਾਹਿਬ ਸਭ ਕੁਛ ਇਹਦੇ ਵਿੱਚ ਹੀ ਹੈ।
ਜੀ।
ਜਿਹੜੀਆਂ ਗੱਲਾਂ ਸਾਇੰਸ ਹੁਣ ਸਿੱਧ ਕਰ ਰਿਹਾ ਹੈ, gurbani ਚੋਂ ਪੰਜ ਪੰਜ ਸੱਤ ਸੌ ਸਾਲ ਪਹਿਲਾਂ ਲਿਖੀਆਂ ਹੋਈਆਂ ਨੇ।
ਹੂੰ। ਵਿਗਿਆਨ ਉਹ ਚੀਜ਼ਾਂ ਅੱਜ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹਲੇ।
ਹਾਂ, ਜਿਹੜੇ ਗੁਰੂ ਸਾਹਿਬ ਪਹਿਲਾਂ ਦੱਸ ਗਏ।
ਹੂੰ।
ਤੁਸੀਂ ਸਾਨੂੰ ਦੱਸਿਆ ਸੀ ਕਿ ਤੁਸੀਂ ਆਪ ਵੀ ਜਿਹੜੇ ਤਸੀਹੇ ਝੱਲੇ ਆ, ਤੁਹਾਨੂੰ ਨਿਹੱਕਾ ਚੱਕਿਆ ਗਿਆ ਸੀਗਾ ਉਹਨਾਂ ਦਿਨਾਂ ਦੇ ਵਿੱਚ।
ਹਾਂਜੀ,
ਉਹ ਚੀਜ਼ਾਂ ਹੋਈਆਂ ਨੇ ਤੁਹਾਡੇ ਨਾਲ?
ਬਹੁਤ ਕੁਛ ਹੋਇਆ ਜੀ। ਤੁਹਾਨੂੰ ਦੱਸਿਆ ਵੀ ਸੀ ਆਈ ਚ ਰੱਖੇ, ਕੁੱਟ ਮਾਰ ਵੀ, ਕਰੰਟ ਵੀ ਲਾਏ, ਬੁਰੇ ਹਾਲ, ਮਨ ਦੁਖੀ ਹੋ ਜਾਂਦੇ ਗੱਲ ਕਰਨ ਲੱਗ ਜੀ ਤਾਂ, ਇੰਨਾ ਕੁਛ ਹੋਇਆ।
ਹੂੰ ਜੀ। ਬਾਬਾ singh sahib, ਫਿਰ ਮਨ ਦੇ ਵਿੱਚ ਨਿਰਾਸ਼ਤਾ ਨਹੀਂ ਆਈ ਕਿਤੇ ਨਾ ਕਿਤੇ? ਤੁਸੀਂ guru ghar ਤੋਂ ਫਿਰ ਉਹਨਾਂ ਸਮਿਆਂ ਦੇ ਵਿੱਚ ਦੂਰ ਹੋਏ ਜਾਂ ਨੇੜੇ ਹੋਏ?
ਨਹੀਂ ਜੀ, ਦੂਰ ਨਹੀਂ ਹੋਏ, guru ghar ਨਾਲ ਸਗੋਂ ਨੇੜੇ ਹੋਏ।
ਹੂੰ ਹੂੰ
ਅਸੀਂ ਐਂ ਸੋਚਿਆ ਵੀ ਪਰਮੇਸ਼ਰ ਨੇ ਰੱਖਿਆ ਕੀਤੀ ਹੈ।
ਜੀ।
ਜੇ ਪਰਮਾਤਮਾ ਮੰਨਦੇ ਸੀ, ਸੇਵਾ ਕਰਦੇ ਸੀ, ਵੀ ਉਹ ਸੇਵਾ ਦਾ ਫਲ ਹੈ, ਜਾਂ ਫਿਰਦੇ ਨਾਲ ਹੋਰ ਬਥੇਰੇ ਮਾਰੇ ਵੀ ਗਏ ਮੇਰੇ।
ਹੂੰ
ਹੁਣ ਮੈਨੂੰ ਤਿੰਨ ਵਾਰੀ ਮਾਰਨ ਵਾਸਤੇ ਕੱਢਿਆ।
ਜੀ।
ਐਸੀ ਪਰਮੇਸ਼ਰ ਦੀ ਖੇਡ ਬਣੀ, ਐਨ ਮੌਕੇ ਤੇ ਬਚਾਅ ਹੁੰਦਾ ਰਿਹਾ।
ਹੂੰ
ਐਸਾ ਕੋਈ ਬਹਾਨਾ ਬਣਦਾ, ਅੰਨ ਜਲ ਸੀ,
ਜੀ।
ਜਿੰਨਾ ਲਿਖਿਆ ਉਹਨਾਂ ਖਾਣਾ ਖਾਣਾ ਪੈਂਦਾ।
ਹੂੰ ਬਿਲਕੁਲ।
ਹਾਂ, ਇੱਕ ਵਾਰੀ ਦੋ ਤਿੰਨ ਵਾਰ ਕੱਢਿਆ ਮੈਨੂੰ ਮਾਰਨ ਵਾਸਤੇ ਲੈ ਕੇ।
ਤਿੰਨ ਵਾਰੀ।
ਹਾਂਜੀ, ਬਕਾਇਦਾ ਨਕਸ਼ਾ ਬਣਾ ਕੇ ਕੋਸ਼ਿਸ਼ ਕੀਤੀ ਦਾਰੂ ਪਿਆਉਣ ਦੀ, ਲਾਲਚ ਦੇਣ ਦੀ, ਹੋਰ ਕਰਨ ਦੀ।
ਹੂੰ
ਮੈਂ ਕਿਹਾ ਵੀ ਚੱਲ ਇੱਕ ਚੀਜ਼ ਕੋਈ ਤਾਂ ਦੇ ਦੇ, ਕੋਈ ਬੰਦਾ ਫੜਾ ਦੇ, ਕੋਈ ਅਸਲਾ ਦੇ ਦੇ, ਕੋਈ ਐਂ ਕਰ ਦੇ, ਕੋਈ ਤੇਰੇ ਕੋਲ ਪੈਸੇ ਪਏ ਉਹਨੇ ਤੇਰੇ ਕੋਲ ਸੋਨਾ ਪਿਆ, ਬਥੇਰਾ ਕੁਛ ਕਹਿੰਦੇ ਸੀ।
ਜੀ। ਹੂੰ ਤੁਹਾਨੂੰ ਇਹ ਗੱਲਾਂ ਕਹੀਆਂ ਗਈਆਂ?
ਹਾਂਜੀ ਹਾਂ, ਮਨਾਉਣ ਦੀ ਕੋਸ਼ਿਸ਼ ਕੀਤੀ ਪਰ ਐਂ ਵੀ।
ਜੀ। ਲਹਿਰ ਦੇ ਦੌਰਾਨ?
ਹਾਂਜੀ ਹਾਂਜੀ, ਰਹਿਦਾ
ਲਹਿਰ ਦੇ ਦੌਰਾਨ ਜੀ।
ਅਠਾਸੀ ਸਤਾਸੀ ਤੇ ਉਹਨਾਂ ਟਾਈਮ ਦੇ ਵਿੱਚ ਜਿਸੇ ਧਰਮ ਸਿੰਘ ਢੱਲ ਮਾਰ ਕੇ ਸੀਗੇ, ਸੁਖਦੇਵ ਸਿੰਘ ਧਾਨਾ, ਰਣਜੀਤ ਸਿੰਘ ਵਰਗੇ, ਗੁਲਾਬ ਸਿੰਘ ਬੰਬੋ ਬੱਬਰ khalsa ਦੇ।
ਹੂੰ ਜੀ। ਤੁਹਾਡੀ singh sahib ਜਰਨੈਲ ਸਿੰਘ ਭਿੰਡਰਾਂਵਾਲੇ ਨਾਲ ਕਦੇ ਮੁਲਾਕਾਤ ਹੋਈ ਸੀ?
ਨਹੀਂ ਜੀ, ਉਹਨਾਂ ਨਾਲ ਮੁਲਾਕਾਤ।
ਵਿਚਾਰ ਸੁਣੇ ਉਹਨਾਂ ਦੇ?
ਵਿਚਾਰ ਵੀ ਸੁਣਿਆ ਜੀ।
ਹੂੰ ਸ਼ਾਇਦ ਉਹ ਮਾਲਵੇ ਦੇ ਵਿੱਚ ਇੱਧਰ ਆਏ ਵੀ ਸੀਗੇ।
ਆਏ ਤਾਂ ਹੀ ਜੀ, ਗੁਰਜੰਟ ਸਿੰਘ, ਬੁੱਧ ਸਿੰਘ ਵਾਲਾ ਜਾਂ ਹੋਰ ਉਹਨਾਂ ਬੰਦਿਆਂ ਤੋਂ ਮੁਲਾਕਾਤਾਂ ਹੋਈਆਂ ਨੇ।
ਹੂੰ ਉਹਨਾਂ ਨਾਲ ਹੋਈ ਹੈ।
ਹਾਂਜੀ,
ਕਿੱਦਾਂ ਦੀ ਬਿਰਤੀ ਦੇ ਸੀਗੇ ਉਹ?
ਧਾਰਮਿਕ ਬਿਰਤੀ ਦੀ ਸੀ, ਬਿਰਤੀ ਵਧੀਆ ਸੀ, ਵਧੀਆ ਗੱਲਾਂ ਕਰਦੇ ਸੀ, ਸਹੀ ਸੀ ਜਿੰਨਾ ਕੋਈ ਕਹਿ ਰਹੇ ਸੀ
ਹੂੰ ਹੂੰ ਜੀ।
ਉਹੀ ਕੁਝ ਹੋ ਰਿਹਾ ਜਿਹੜਾ ਕੁਝ ਦੱਸਦੇ ਸੀ।
ਹੂੰ ਤੁਸੀਂ ਸਾਨੂੰ ਦੱਸਿਆ ਕਿ ਤੁਸੀਂ ਚਾਲੀ ਪੰਤਾਲੀ ਸਾਲ ਤੋਂ guru ghar ਦੇ ਵਜ਼ੀਰ ਦੇ ਤੌਰ ਤੇ ਸੇਵਾ ਨਿਭਾ ਰਹੇ ਹੋ।
ਹਾਂਜੀ ਹਾਂਜੀ।
ਪਹਿਲਾਂ ਤੁਸੀਂ ਕਿੰਨੇ ਕੁ ਜਿਹੜੇ ਗੁਰੂ ਗ੍ਰੰਥ ਸਾਹਿਬ ਨਾਲ ਜਿਹੜੇ ਸਿੰਘ ਜੋੜੇ ਆ, granthi singh ਬਣੇ ਨੇ?
ਉਹ ਤਾਂ ਫਿਰ ਐਂ ਜੀ ਤੋਰਾ ਫੇਰਾ ਰਿਹਾ, ਜਿਹੜੇ ਹੈਗੇ ਨੇ ਪੰਜ ਚਾਰ ਉਹ ਵਧੀਆ ਹੈਗੇ ਬਣੇ ਜੀ।
ਹੂੰ ਜੀ, ਉਹ ਹਲੇ ਵੀ ਹੈਗੇ ਨੇ?
ਹਾਂਜੀ ਹਾਂਜੀ
ਹੂੰ
ਕਰਦੇ ਆ। ਉਹਦੇ 'ਚ ਕੁਛ ਐ ਜਿਹੜੇ ਬੱਚੇ ਪੜ੍ਹਦੇ ਪੜ੍ਹਦੇ ਸੀ, ਉਹ ਕੋਈ ਬਾਹਰ ਬੂਹਰ ਜਾ ਕੇ ਸੈੱਟ ਹੋ ਗਿਆ, ਬਾਹਰ ਚਲੇ ਗਏ, ਹੋਰ ਦੇ ਆਏ ਆ।
ਜੀ।
ਜਿਹੜੇ ਬੰਦੇ ਕਿਸੇ ਕਾਰਨ ਬਾਹਰ ਨਹੀਂ ਜਾ ਸਕੇ ਜਾਂ ਗੁੰਜਾਇਸ਼ ਜਾਂ ਕਿਵੇਂ ਸੀ, ਉਹ ਜੁੜੇ ਹੋਏ, ਹੁਣ ਵੀ ਜੁੜੇ ਹੋਏ ਕਰਦੇ।
ਹੂੰ ਤੁਹਾਨੂੰ ਲੱਗਦਾ ਕਿ ਜਿਵੇਂ ਅੱਜ ਕੱਲ੍ਹ ਲੋਕਾਈ ਚੱਲ ਰਹੀ ਆ, ਜਿਵੇਂ ਤੁਸੀਂ ਸਮਾਜ ਦਾ ਇੱਕ ਔਰਾ ਦੇਖ ਰਹੇ ਹੋ, ਸਮਾਜ ਦੇ ਔਰੇ ਦੀ ਗੱਲ ਕਰ ਲਈਏ ਕਿ ਇਸ ਤਰੀਕੇ ਦੇ ਨਾਲ ਗੁਰੂ ਤੋਂ ਵਿਛੋੜਾ ਪਾ ਕੇ ਜਾਂ ਗੁਰੂ ਦੇ ਸਿਧਾਂਤ ਦੱਸੇ ਹੋਏ ਸਿਧਾਂਤਾਂ ਤੋਂ ਵੱਖ ਹੋ ਕੇ ਪੈਸੇ ਦੇ ਵੱਸ ਪੈ ਕੇ ਜ਼ਿੰਦਗੀ ਦੀ ਜਿਹੜੀ ਲੀਹ ਆ ਜਾਂ ਕਿ ਆਪਾਂ ਰੇਲ ਕਹਿ ਲਈਏ, ਉਹਨੂੰ ਚਲਾਇਆ ਜਾ ਸਕਦਾ?
ਹੂੰ ਨਹੀਂ ਚਲਾ ਸਕਦਾ।
ਹੂੰ
ਗੁਰੂ ਸਾਹਿਬ ਛੱਡ ਕੇ ਨਹੀਂ ਪਾਸ ਹੋ ਸਕਦਾ ਬੰਦਾ, ਇਹਦੇ ਨਾਲ ਜੁੜ ਕੇ ਬਣਨਾ ਜੋ ਕੁਝ ਬਣਨਾ।
ਹੂੰ ਜੀ।
ਹਾਂਜੀ
ਕੀ ਲੋਕ ਜੁੜ ਰਹੇ ਆ guru ghar ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ ਅੱਜ ਦੇ ਟਾਈਮ ਦੇ ਵਿੱਚ?
ਹਾਂਜੀ ਜੁੜ ਰਹੇ ਆ, ਬਹੁਤ ਫਰਕ ਪਿਆ ਹੋਇਆ।
ਜੀ।
ਹਾਂ,
ਸ਼ਾਇਦ ਜੁੜਨਾ ਵੀ ਪੈਣਾ singh sahib ਜਿਹੜੇ ਹਿਸਾਬ ਨਾਲ ਸਮਾਂ ਗਾ।
ਇਹਨਾਂ ਤੁਹਾਨੂੰ ਦੱਸਿਆ ਵੀ ਛੁਟਕਾਰਾ ਇਸੇ ਨਾਲ ਹੀ ਹੋਣਾ ਜੀ,
ਹੂੰ ਜੀ
ਇਹਦੇ ਨਾਲ ਜੁੜ ਕੇ ਛੁਟਕਾਰਾ ਹੋਏਗਾ।
ਜੀ। ਧੰਨਵਾਦ singh sahib, ਤੁਸੀਂ ਸਮੇਂ ਦੇ ਵਿੱਚੋਂ ਤੁਹਾਡਾ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ ਜੀ।
guru ghar ਦੇ granthi singh ਗੁਰਨੈਬ singh ਸਿਧਾਣਾ, ਜੋ ਪਿਛਲੇ ਲੰਮੇ ਸਮੇਂ ਤੋਂ ਲਗਭਗ ਤੀਹ ਬੱਤੀ ਸਾਲ ਤੋਂ ਸਿਲਵਰਾ ਨਗਰ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਆ, ਇਹਨਾਂ ਨੇ ਇਹ ਵੀ ਗੱਲ ਦੱਸੀ ਹੈ ਕਿ ਕਿਵੇਂ ਚੁਰਾਸੀ ਦਾ ਦੌਰ ਇਹਨਾਂ ਨੇ ਦੇਖਿਆ, ਜੋ darbar sahib ਤੇ ਅਟੈਕ ਹੁੰਦਾ ਤਾਂ ਦੋ ਤੋਂ ਢਾਈ ਮਹੀਨੇ ਬਾਅਦ ਜਿਹੜਾ ਇਹ darbar sahib ਜਾਂਦੇ ਨੇ, ਉੱਥੇ ਜਾ ਕੇ ਜਿਹੜਾ ਆਪ ਮੁਹਾਰੇ singh sahib ਦੇ ਹੁਣ ਵੀ ਅੱਖਾਂ ਦੇ ਵਿੱਚ ਹੰਝੂ ਆਏ, ਤੇ ਉਸ ਟਾਈਮ ਦੇ ਦੌਰਾਨ ਵੀ ਜਿਹੜਾ ਹਰ ਇੱਕ ਉਸ ਇਨਸਾਨ ਦਾ ਹਿਰਦਾ ਵਲੂੰਧਰਾ ਗਿਆ ਜੋ ਅੰਦਰ ਤੋਂ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਸੀ। ਅਠਾਰਾਂ ਅਠਾਰਾਂ ਦਿਨਾਂ ਦੇ ਬੱਚਿਆਂ ਨੂੰ ਅੱਤਵਾਦੀ ਕਹਿ ਕੇ ਸਿਰਾਂ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ, ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੁੱਧ ਚੁੰਘਦੇ ਬੱਚਿਆਂ ਨੂੰ ਆਪਣੀਆਂ ਮਾਵਾਂ ਤੋਂ ਖਿੱਚ ਕੇ ਕੋਹ ਕੋਹ ਕੇ ਮਾਰ ਦਿੱਤਾ ਗਿਆ। ਉਹ ਜਿਹੜੇ ਦਿਨ ਹੈ ਉਹ ਅੱਜ ਚੱਲ ਰਹੇ ਆ। ਉਹ ਗੁਰੂ ਸਾਹਿਬ ਦਾ ਸਿਧਾਂਤ ਹੈ ਕਿ ਗੁਰੂ ਸਾਹਿਬ ਦੇ ਲੜ ਲੱਗ ਕੇ ਜਿਹੜਾ ਜੀਵਨ ਹੈ ਉਹ ਸੰਵਾਰਿਆ ਜਾ ਸਕਦਾ। ਜਿਵੇਂ ਸਿੱਖਾਂ ਨੂੰ ਹੁਣ ਚੋਟਾਂ ਲੱਗ ਰਹੀਆਂ ਨੇ, ਚਾਹੇ ਉਹ ਤਰੀਕਾ ਬਦਲ ਗਿਆ, ਚੋਟਾਂ ਲਾਉਣ ਦਾ ਤਰੀਕਾ ਚੇਂਜ ਹੋ ਗਿਆ। ਅੱਜ ਵੀ ਉਹੀ ਲੋਕ ਨੇ, ਮੀਰ ਮੰਨੂ ਵਰਗੇ singh sahib ਦਾ ਕਹਿਣਾ ਹੈ, ਅਬਦਾਲੀ ਵਰਗੇ ਲੋਕ ਆ ਜਿਹੜੇ ਅੱਜ ਵੀ ਹੈਗੇ ਆ, ਪਰ ਉਹਨਾਂ ਲੋਕਾਂ ਦਾ ਰੂਪ ਬਦਲਿਆ ਗਿਆ, ਉਹਨਾਂ ਲੋਕਾਂ ਦਾ ਤਰੀਕਾ ਬਦਲਿਆ ਗਿਆ, ਪਰ ਉਹਨਾਂ ਲੋਕਾਂ ਨੂੰ ਟੱਕਰ ਦੇਣ ਦੇ ਲਈ, ਉਹਨਾਂ ਲੋਕਾਂ ਤੋਂ ਬਚਣ ਦੇ ਲਈ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣਾ ਪੈਣਾ। ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਉਸ ਤਰੀਕੇ ਦੇ ਨਾਲ ਜਿਹੜੀ ਜੀਵਨ ਆ ਜਿਹੜਾ ਉਹ ਬਤੀਤ ਕਰਨਾ ਪੈਣਾ। ਛੁਟਕਾਰਾ ਜਿਹੜਾ ਤੁਹਾਡਾ ਗਾ ਉਹ ਗੁਰੂ ਗ੍ਰੰਥ ਸਾਹਿਬ ਹੈ। ਸਮੇਂ-ਸਮੇਂ ਤੇ ਇਦਾਂ ਦੀਆਂ ਅਹਿਮ ਸ਼ਖਸੀਅਤਾਂ ਜੋ ਕਿ ਪ੍ਰੇਰਨਾਦਾਇਕ ਹੁੰਦੀਆਂ ਨੇ, ਦੂਜਿਆਂ ਨੂੰ ਪ੍ਰੇਰਨਾ ਦਿੰਦੀਆਂ ਨੇ, ਜੀਵਨ ਦਾ ਫਲਸਫਾ ਦੱਸਦੀਆਂ ਨੇ, ਉਹਨਾਂ ਨੂੰ ਸਮੇਂ-ਸਮੇਂ ਤੇ ਤੁਹਾਡੇ ਸਨਮੁਖ ਕਰਦੇ ਰਵਾਂਗੇ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਨ ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।